ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਕਿਉਂਕਿ ਕੱਲ੍ਹ ਵੀਰਵਾਰ ਹੈ ਜੀ। ਪਹਿਲਾਂ ਤਾਂ ਆਪ ਸਭ ਰੂਹਾਂ ਨੂੰ ਵੀਰਵਾਰ ਮੁਬਾਰਕ ਹੋਵੇ ਜੀ। ਸੋ ਵੀਰਵਾਰ ਦੀ ਸੇਵਾ ਦੀ ਖੁਸ਼ੀ ਤਾਂ ਹਰ ਇੱਕ ਰੂਹ ਨੂੰ ਹੁੰਦੀ ਹੈ। ਸੋ ਕੱਲ੍ਹ ਜਿਵੇਂ ਕਿ ਵੀਰਵਾਰ ਆਪਾਂ ਜੋ ਇਹ ਵਿਸ਼ਾ ਹੈ ਤਿਆਰ ਕੀਤਾ, ਸੋ ਇਸ ਵੀਡੀਓ ਨੂੰ ਜੇਕਰ ਸੇਵਾ ਕਰਦੇ ਹੋ ਤਾਂ ਉੱਥੇ ਵੀ ਲਾ ਕੇ ਛੱਡ ਦੇਣਾ ਹੈ। ਜੇਕਰ ਵੈਸੇ ਹੀ ਬੈਠੇ ਹੋ, ਮਨ ਸ਼ਾਂਤ ਕਰਕੇ ਅੱਖਾਂ ਬੰਦ ਕਰਕੇ ਵੀਡੀਓ ਨੂੰ ਸੁਣੋਗੇ ਤਾਂ ਵੀ ਮਨ ਨੂੰ ਸਕੂਨ ਮਿਲੇਗਾ। ਕਿਤੇ ਨਾ ਕਿਤੇ ਉਹ ਪਰਮਾਤਮਾ ਨਾਲ ਲਿਵ ਜੁੜ ਜਾਏਗੀ। ਜਦੋਂ ਅਸੀਂ ਮਨ ਸਾਫ਼ ਰੱਖ ਕੇ ਧਿਆਨ ਧਰਨ ਦੀ ਕੋਸ਼ਿਸ਼ ਕਰਦੇ ਹਾਂ, ਅੱਖਾਂ ਬੰਦ ਕਰਕੇ ਮਨ ਨੂੰ ਸ਼ਾਂਤ ਕਰਕੇ ਬੈਠ ਜਾਂਦੇ ਹਾਂ ਅਤੇ ਉਹ ਮਾਲਕ ਦੇ ਨਾਲ ਜੁੜੀ ਹੋਈ ਗੱਲ, ਕੋਈ ਸ਼ਬਦ ਸੁਣਦੇ ਹਾਂ ਅਤੇ ਆਪਣੇ ਆਪ ਸੁਰਤੀ ਮਾਲਕ ਦੇ ਨਾਲ ਜਾ ਜੁੜਦੀ ਹੈ। ਸੋ ਕਈ ਰੂਹਾਂ ਕਹਿੰਦੀਆਂ ਹੈ ਕਿ ਅਸੀਂ ਇੰਨਾ ਚਿਰ ਸਿਮਰਨ ਕਰ ਲਈਦਾ, ਇੰਨਾ ਚਿਰ ਕਰ ਲਈਦਾ ਆ, ਪਰ ਸੁਰਤੀ ਤਾਂ ਲੱਗਦੀ ਨਹੀਂ। ਸੋ ਜਿੰਨਾ ਚਿਰ ਸੁਰਤੀ ਨਾ ਲੱਗੇ, ਮਨ ਨਾ ਟਿਕੇ, ਉਨਾ ਚਿਰ ਉਹ ਸਿਮਰਨ ਕੀਤਾ ਇੰਨਾ ਅਸਰ ਨਹੀਂ ਕਰਦਾ। ਪਰ ਹਾਂ, ਇੱਥੇ ਇਹ ਗੱਲ ਜ਼ਰੂਰ ਹੈ ਕਿ ਹਰ ਰੋਜ਼ ਤੁਸੀਂ ਸਿਮਰਨ ਕਰਨਾ ਹੀ ਕਰਨਾ ਆ, ਚਾਹੇ ਮਨ ਟਿਕੇ ਨਾ ਟਿਕੇ। ਹੌਲੀ ਹੌਲੀ ਮਨ ਟਿਕਣਾ ਸ਼ੁਰੂ ਹੋ ਹੀ ਜਾਂਦਾ ਆ। ਹਫ਼ਤੇ ਦੇ ਵਿੱਚ ਵਿੱਚ ਮਨ ਟਿਕਣ ਲੱਗ ਪੈਂਦਾ ਹੈ ਆਪਣੇ ਆਪ, ਅਤੇ ਉਹ ਇੱਕ ਵੱਖਰਾ ਆਨੰਦ, ਵੱਖਰੀ ਹੀ ਖੁਸ਼ੀ ਜਿਹੜੀ ਆ ਮਹਿਸੂਸ ਹੁੰਦੀ ਆ, ਕਿਉਂਕਿ ਮਾਲਕ ਦੀ ਕਿਰਪਾ ਅਹਿਸਾਸ ਕਰਾਉਣ ਲੱਗ ਪੈਂਦੀ ਹੈ ਜਦੋਂ ਮਨ ਸ਼ਾਂਤ ਕਰਕੇ ਪਰਮਾਤਮਾ ਦੀ ਤਰਫ ਧਿਆਨ ਜੋੜਦੇ ਹੋ। ਸੋ ਆਪਾਂ ਅੱਜ ਦੀ ਵੀਡੀਓ ਵਿੱਚ ਇੱਕ ਸ਼ਬਦ ਵੀ ਸਾਂਝਾ ਕਰਾਂਗੇ ਜੀ। ਵੀਡੀਓ ਨੂੰ ਚੱਲਦੇ ਹੀ ਛੱਡ ਦਿਓ, ਸੇਵਾ ਕਰੀ ਜਾਓ, ਆਪਣਾ ਕੰਮਕਾਰ ਕਰੀ ਜਾਓ। ਬਲੂਟੁੱਥ ਦੂਸਰੇ ਵੂਫਰ ਹੈ ਤਾਂ ਉਹਨਾਂ ਨਾਲ ਕਨੈਕਟ ਕਰਕੇ ਘਰ ਵਿੱਚ ਛੱਡ ਦਿਓ। ਸੋ ਪਰਮਾਤਮਾ ਦਾ ਘਰ ਵਿੱਚ ਨਾਮ ਗੂੰਜਦਾ ਹੀ ਰਹਿਣਾ ਚਾਹੀਦਾ, ਉਹਦੀ ਮਹਿਮਾ ਗੂੰਜਦੀ ਹੀ ਰਹਿਣੀ ਚਾਹੀਦੀ ਆ, ਤਾਂ ਕਿ ਕਾਲ ਦਾ ਪਹਿਰਾ ਸਰੀਰ 'ਤੇ ਘਰ ਵਿੱਚ ਘੱਟ ਹੋਵੇ। ਕਿਤੇ ਨਾ ਕਿਤੇ ਪਰਮਾਤਮਾ ਦੇ ਨਾਲ ਜੁੜੀ ਹੋਈ ਗੱਲ ਘਰ ਵਿੱਚ ਜੇਕਰ ਮਨ ਵੀ ਬਾਜ ਵੇਲੇ ਪਰੇਸ਼ਾਨ ਹੁੰਦਾ ਆ, ਸੁਣਦੇ ਹਾਂ ਅਸੀਂ ਮਾਲਕ ਦੇ ਨਾਲ ਜੁੜੀ ਹੋਈ ਗੱਲ ਕੰਨ ਵਿੱਚ ਪੈਂਦੀ ਆ, ਤਾਂ ਕਿਤੇ ਨਾ ਕਿਤੇ ਮਾਲਕ ਦੀ ਤਰਫ ਧਿਆਨ ਰਹਿੰਦਾ ਹੈ ਜੀ, ਉਹੀ ਪਰੇਸ਼ਾਨੀ ਘੱਟ ਜਾਂਦੀ ਹੈ। ਸੋ ਇਸ ਕਰਕੇ ਇਹ ਕਰਮ ਹੈ ਜੀ ਛੋਟਾ ਜਿਹਾ। ਵੀਡੀਓ ਨੂੰ ਤੁਸੀਂ ਵੈਸੇ ਹੀ ਅੱਖਾਂ ਬੰਦ ਕਰਕੇ ਬਹਿ ਕੇ ਧਿਆਨ ਧਰਨਾ ਚਾਹੁੰਦੇ ਆ ਤਾਂ ਵੀ ਧਰੋ, ਮਨ ਨੂੰ ਲੱਗੇਗੀ। ਅਤੇ ਜੇਕਰ ਕੋਈ ਕੰਮ ਕਰਦੇ ਹੋ, ਘਰ ਵਿੱਚ ਸੇਵਾ ਕਰਦੇ ਹੋ, ਤਾਂ ਚੱਲਦੀ ਛੱਡ ਦਿਓ। ਬਸ ਇੰਨਾ ਕੁ ਅੱਜ ਦਾ ਇਹ ਤੁਹਾਡੇ ਲਈ ਕਰਮ ਹੈ ਜੀ। ਹੁਣ ਆਪਾਂ ਵਿਸ਼ਾ ਵੀ ਸਾਂਝਾ ਕਰਨਾ ਅਤੇ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਅਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਜੀ। ਸੋ ਹੁਣ ਆਪਾਂ ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਸਾਡੇ ਲਾਗੇ ਜਗ੍ਹਾ ਆ ਅਤੇ ਅਸੀਂ ਉੱਥੇ ਸੇਵਾ ਕਰਦੇ ਹਾਂ ਅਤੇ ਮੈਂ ਵੀਰਵਾਰ ਦਾ ਵਰਤ ਰੱਖਣਾ ਚਾਹੁੰਦਾ ਹਾਂ। ਸੈਤ ਵਰਤ ਬਾਰੇ ਇਹਨਾਂ ਨੇ ਗੱਲ ਕੀਤੀ ਹੈ ਜੀ। ਵੈਸੇ ਇਹਦੇ ਵਿੱਚ ਸਪੈਲਿੰਗ ਮਿਸਟੇਕ ਬਹੁਤ ਜ਼ਿਆਦਾ ਨੇ, ਸੋ ਇਸ ਕਰਕੇ ਕਹੀਦਾ ਕਿ ਕੋਸ਼ਿਸ਼ ਕਰਿਆ ਕਰੋ ਕਿ ਪੰਜਾਬੀ ਵਿੱਚ ਹੀ ਕਮੈਂਟ ਕਰੋ।
ਸੋ ਕਈਆਂ ਦੀ ਪੰਜਾਬੀ ਵਿੱਚ ਵੀ ਸਪੈਲਿੰਗ ਮਿਸਟੇਕ ਹੁੰਦੀਆਂ ਆ ਜੀ। ਸੋ ਇੱਕ ਵਾਰ ਕਮੈਂਟ ਕਰਨ ਤੋਂ ਬਾਅਦ ਪੜ੍ਹ ਜ਼ਰੂਰ ਲਿਆ ਕਰੋ ਚੰਗੀ ਤਰ੍ਹਾਂ ਦੇ ਨਾਲ, ਤਾਂ ਕਿ ਗੱਲ ਸਮਝ ਵਿੱਚ ਆ ਸਕੇ। ਸੋ ਕਹਿੰਦੇ ਕਿ ਸ਼ੁੱਕਰਵਾਰ ਦਾ ਹੀ ਵਰਤ ਰੱਖ ਸਕਦੇ ਹੋ। ਬਿਲਕੁਲ ਜੀ, ਜੇਕਰ ਪੀਰਾਂ ਦੀ ਸੇਵਾ ਕਰਦੇ ਹੋ, ਸ਼ੁੱਕਰਵਾਰ ਦਾ ਵਰਤ ਰੱਖਦੇ ਹੋ ਤੇ ਔਰ ਵੀ ਜ਼ਿਆਦਾ ਵਧੀਆ ਗੱਲ ਹੈ ਜੀ। ਸੋ ਜ਼ਿਆਦਾ ਤੱਕ ਤਾਂ ਪੀਰਾਂ ਦਾ ਰੋਜ਼ਾ ਜੋ ਹੈ ਉਹ ਸ਼ੁੱਕਰਵਾਰ ਦੇ ਦਿਨ ਹੀ ਰੱਖਿਆ ਜਾਂਦਾ, ਪਰ ਆਪਾਂ ਆਪਣੀ ਖੁਸ਼ੀ ਦੇ ਨਾਲ ਵੀਰਵਾਰ ਦੇ ਦਿਨ ਸੇਵਾ ਕਰ ਲੈਂਦੇ ਹਾਂ, ਰੱਖ ਲੈਂਦੇ ਹਾਂ, ਇਹ ਕਰਮ ਕਰ ਲੈਂਦੇ ਹਾਂ। ਸੋ ਇਹ ਆਪ ਦੀ ਸ਼ਰਧਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹ ਕਹਿੰਦੇ ਨੇ ਕਿ ਦੀਦੀ ਜੀ ਤੁਹਾਡੀ ਆਵਾਜ਼ ਸਾਫ਼ ਕਲੀਅਰ ਨਹੀਂ ਸੁਣਾਈ ਦਿੰਦੀ, ਗੂੰਜਦੀ ਬਹੁਤ ਆ, ਧਿਆਨ ਨਾਲ ਸੁਣਨੀ ਪੈਂਦੀ ਆ। ਸੋ ਕੋਸ਼ਿਸ਼ ਰਹਿੰਦੀ ਹੈ ਕਿ ਆਵਾਜ਼ ਚੰਗੀ ਤਰ੍ਹਾਂ ਤੁਹਾਨੂੰ ਸੁਣਾਈ ਦੇਵੇ, ਸੋ ਧਿਆਨ ਦੇ ਨਾਲ ਹੀ ਵੈਸੇ ਕੋਸ਼ਿਸ਼ ਕਰੀਦੀ ਵੀਡੀਓ ਬਣਾਉਣ ਦੀ। ਬਾਕੀ ਲਾਗੇ ਰਸਤਾ ਜ਼ਿਆਦਾ ਚੱਲਦਾ ਹੈ, ਸੋ ਇਸ ਕਰਕੇ ਆਵਾਜ਼ ਕਾਸੇ ਦੀ ਨਾ ਕਾਸੇ ਦੀ ਗੂੰਜਦੀ ਹੀ ਰਹਿੰਦੀ ਹੈ ਜੀ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ ਮੈਂ ਨਾਮ ਜਪ ਕਰਦਾ ਹਾਂ, ਪਰ ਮਨ ਵਿੱਚ ਖਿਆਲ ਬਹੁਤ ਭੈੜੇ ਆਉਂਦੇ ਨੇ। ਸੋ ਖਿਆਲ ਆਉਂਦੇ ਜਾਂਦੇ ਹੀ ਰਹਿਣਗੇ, ਲਗਾਤਾਰ ਇਹ ਕਰਮ ਕਰਦੇ ਜਾਓ। ਹਰ ਰੋਜ਼ ਕੋਸ਼ਿਸ਼ ਕਰਨੀ ਆ ਕਿ ਨਾਮ ਸਿਮਰਨ ਕਰੀਏ, ਜੋ ਵੀ ਸ਼ਬਦ ਮਿਲਿਆ ਉਹਦਾ ਜਾਪ ਕਰਨਾ ਹੀ ਚਾਹੀਦਾ ਹੈ। ਇਹਦੇ ਨਾਲ ਹੀ ਇਹ ਗੰਦਗੀ ਅੰਦਰੋਂ ਸਾਫ਼ ਹੁੰਦੀ ਆ, ਮਨ ਸਾਫ਼ ਹੋ ਜਾਂਦਾ। ਤਾਂਹੀਓ ਤਾਂ ਕਿਹਾ ਜਾਂਦਾ ਹੈ ਕਿ ਜੋ ਸ਼ਬਦ ਹੈ ਇਹ ਨਾਮ ਰੂਪੀ ਸਾਬਣ ਹੈ, ਇਹ ਮਨ ਨੂੰ ਧੋਂਦਾ ਹੈ। ਜਿਵੇਂ ਅਸੀਂ ਸਾਬਣ ਨਾਲ ਕੱਪੜੇ ਨੂੰ ਧੋਂਦੇ ਆ, ਸਾਫ਼ ਕਰਦੇ ਆ, ਇਹ ਸ਼ਬਦ ਸਾਬਣ ਦੀ ਤਰ੍ਹਾਂ ਕੰਮ ਕਰਦਾ, ਇਹ ਸਾਡੇ ਮਨ ਨੂੰ ਸਾਫ਼ ਕਰਦਾ। ਜੋ ਕਚਰਾ ਕਰਗਟ ਅੰਦਰ ਪਿਆ ਆ ਭਰਿਆ, ਉਹ ਸਾਰਾ ਹੀ ਇਹ ਕਲੀਨ ਕਰ ਦਿੰਦਾ ਹੈ ਜੀ। ਸੋ ਇਹਦੇ ਨਾਲ ਮਨ ਸਾਫ਼ ਹੋਵੇਗਾ, ਸਾਫ਼ ਹੋਣ ਦੇ ਨਾਲ ਪਰਮਾਤਮਾ ਦੇ ਦਰਸ਼ਨ ਹੋ ਜਾਣਗੇ ਜੀ। ਸੋ ਜੋ ਜਾਣੇ ਅਣਜਾਣੇ 'ਚ ਗਲਤੀਆਂ ਗੁਨਾਹ ਹੋਏ ਹੁੰਦੇ ਨੇ ਜੀ, ਉਹ ਫਿਰ ਪਰੇਸ਼ਾਨ ਜ਼ਰੂਰ ਕਰਦੇ ਨੇ। ਜਦੋਂ ਅਸੀਂ ਸ਼ਬਦ ਕਰਨ ਬਹਿੰਦੇ ਆ ਅਤੇ ਉਹ ਚੀਜ਼ਾਂ ਬਾਰ-ਬਾਰ ਮੂਹਰੇ ਘੁੰਮਦੀਆਂ, ਪਰੇਸ਼ਾਨ ਕਰਦੀਆਂ ਆ ਕਿ ਕਿਸੇ ਤਰ੍ਹਾਂ ਇਹਦਾ ਧਿਆਨ ਟੁੱਟ ਜਾਵੇ। ਪਰ ਧਿਆਨ ਨੂੰ ਤੋੜਨਾ ਨਹੀਂ, ਜੋੜੇ ਰੱਖਣਾ ਹੈ ਜੀ। ਇੱਕ ਨਾ ਇੱਕ ਦਿਨ ਸਫਲਤਾ ਜ਼ਰੂਰ ਮਿਲਦੀ ਆ, ਕੰਮ ਹੋਵੇ ਜਾਂ ਕਰਮ ਹੋਵੇ, ਪਰ ਚੰਗਾ ਹੋਣਾ ਚਾਹੀਦਾ ਹੈ। ਸੋ ਨਾਲ ਹੀ ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਮੈਂਟ ਵਿੱਚ ਕਿ ਦੀਦੀ ਜੀ ਕੁੜੀਆਂ ਵਰਤ ਪੀਰਾਂ ਦੇ ਰੱਖ ਸਕਦੀਆਂ ਆ। ਸੋ ਦੇਖੋ ਜੀ, ਇਹ ਆਪੋ ਆਪਣੀ ਸ਼ਰਧਾ ਹੈ, ਜੇਕਰ ਰੱਖਣਾ ਚਾਹੁੰਦੇ ਹੋ ਤਾਂ ਜ਼ਰੂਰ ਰੱਖੋ, ਪਰ ਕਿਸੇ ਢੰਗ ਨਾਲ ਬਚਨ ਕਰਕੇ, ਘਰਦਿਆਂ ਦੀ ਸਲਾਹ ਦੇ ਨਾਲ ਫਿਰ ਹੀ ਕੋਈ ਵੀ ਕਰਮ ਕਰਨਾ ਹੈ ਜੀ, ਫਿਰ ਹੀ ਕੋਈ ਕਰਮ ਕਰਨਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਅਤੇ ਲਾਸਟ 'ਤੇ ਜਾ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰ ਦੇਣਾ, ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ। ਸੋ ਦੇਖੋ, ਅਸੀਂ ਪੂਰੀ ਕੋਸ਼ਿਸ਼ ਕਰੀਦੀ, ਇੱਕ ਵੀਡੀਓ ਬਣਾਈ ਦੀ ਅਤੇ ਕਿੰਨੀਆਂ ਰੂਹਾਂ ਜੁੜਦੀਆਂ ਹੈ ਵੀਡੀਓ ਦੇ ਨਾਲ, ਕਿੰਨੀਆਂ ਸੁਣਦੀਆਂ, ਸੋਚੋ ਕਿੰਨਾ ਚੰਗਾ ਕਰਮ ਹੋ ਜਾਂਦਾ ਹੈ ਇਹ ਦਸ ਬਾਰਾਂ ਮਿੰਟ ਦੇ ਸਮੇਂ ਵਿੱਚ। ਸੋ ਇਸੇ ਤਰ੍ਹਾਂ ਤੁਸੀਂ ਸਿਰਫ ਇੱਕ ਸ਼ੇਅਰ ਕਰਨਾ ਹੈ, ਸਾਨੂੰ ਤਾਂ ਬਣਾਉਣ ਲਈ ਘੰਟਾ ਡੇਢ ਘੰਟਾ ਲੱਗ ਜਾਂਦਾ, ਦੇਖਣ ਨੂੰ ਵੀਡੀਓ ਛੋਟੀ ਆ, ਬਹੁਤ ਕੁਝ ਕਰਨਾ ਪੈਂਦਾ, ਐਡੀਟਿੰਗ ਵਗੈਰਾ।
ਸੋ ਤੁਸੀਂ ਤਾਂ ਸਿਰਫ ਇੱਕ ਸ਼ੇਅਰ ਕਰਨੀ ਹੈ ਵੀਡੀਓ ਵੱਧ ਤੋਂ ਵੱਧ, ਇੰਨੇ ਫੋਨਾਂ 'ਚ ਆਪਣੇ ਨੰਬਰ ਹੁੰਦੇ ਨੇ, ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕਦਾ ਆ ਅਤੇ ਸਾਨੂੰ ਵੀ ਹਿੰਮਤ ਮਿਲਦੀ ਆ ਵੱਧ ਤੋਂ ਵੱਧ ਜਦੋਂ ਸ਼ੇਅਰ ਲਾਈਕ ਆਉਂਦੇ ਆ ਜੀ ਅਤੇ ਕਮੈਂਟ ਆਉਂਦੇ ਨੇ। ਸੋ ਇਹਦੇ ਨਾਲ ਹਿੰਮਤ ਬਣੀ ਰਹਿੰਦੀ ਆ, ਹੌਸਲਾ ਰਹਿੰਦਾ ਹੈ ਅਤੇ ਕੋਸ਼ਿਸ਼ ਰਹਿੰਦੀ ਆ ਕਿ ਕੋਈ ਉਡੀਕ ਕਰ ਰਹੇ ਆ ਅਤੇ ਆਪਾਂ ਅੱਜ ਵੀ ਇਹ ਕਰਮ ਕਰ ਹੀ ਲਈਏ, ਵਰਨਾ ਘਰਾਂ ਦੇ ਕੰਮਾਂ ਦੇ ਵਿੱਚ ਇੰਨਾ ਟਾਈਮ ਨਹੀਂ ਹੁੰਦਾ। ਇੱਕ ਸਿਰਫ ਹੌਸਲਾ ਹੈ ਜਿਹੜਾ ਸਮਾਂ ਕਢਾ ਹੀ ਦਿੰਦਾ ਹੈ ਜੀ ਤੁਹਾਡਾ ਦਿੱਤਾ ਹੋਇਆ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਸੋ ਅੱਜ ਦਾ ਸ਼ਬਦ ਬਹੁਤ ਹੀ ਪਿਆਰਾ ਹੈ, ਵੀਡੀਓ ਨੂੰ ਚੱਲਦੀ ਛੱਡ ਕੇ ਜਿੱਦਾਂ ਮਰਜ਼ੀ ਕੰਮ ਕਾਰ ਕਰੋ ਜਾਂ ਬੈਠੋ, ਧਿਆਨ ਧਰੋ ਜਾਂ ਸੇਵਾ ਕਰੋ, ਸੋ ਵੀਡੀਓ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸ਼ਬਦ ਬਹੁਤ ਹੀ ਜ਼ਿਆਦਾ ਮਨ ਨੂੰ ਲੱਗਣ ਵਾਲਾ ਹੈ, ਧਿਆਨ ਦੇ ਨਾਲ ਸੁਣਨਾ ਤੇ ਤੁਹਾਨੂੰ ਅਹਿਸਾਸ ਵੀ ਜ਼ਰੂਰ ਹੋਵੇਗਾ ਜੀ। ਸੋ ਹੁਣ ਆਪਾਂ ਇਹ ਸ਼ਬਦ ਦੱਸਦੇ ਹਾਂ। ਸੋ ਸ਼ਬਦ ਕੁਛ ਇਸ ਤਰ੍ਹਾਂ ਹੈ: ਮਨ ਨੂੰ ਸ਼ਾਂਤ ਕਰੋ ਅੱਖਾਂ ਬੰਦ ਕਰਕੇ। ਜੇਕਰ ਇਸ ਵਕਤ ਇਹ ਵੀਡੀਓ ਸੁਣ ਰਹੇ ਹੋ ਤਾਂ ਮਨ ਸ਼ਾਂਤ ਕਰਕੇ ਅੱਖਾਂ ਬੰਦ ਕਰਕੇ ਆਪਣੇ ਮਾਲਕ ਦੀ ਤਰਫ ਧਿਆਨ ਲਿਜਾਣਾ ਹੈ, ਆਪਣੇ ਗੁਰੂ ਪੀਰ ਦਾ ਸਰੂਪ ਅੱਖਾਂ ਮੂਹਰੇ ਲਿਆਉਣ ਦੀ ਕੋਸ਼ਿਸ਼ ਕਰਨੀ ਹੈ ਜੀ। ਤਾਂ ਫਿਰ ਇਹ ਸ਼ਬਦ ਨੂੰ ਜੋ ਇਹਨਾਂ ਦੇ ਬੋਲ ਨੇ ਤੁਸੀਂ ਆਪਣੇ ਗੁਰੂ ਦੇ ਵੱਲ ਜੋੜਨੇ ਆ ਕਿ ਇਹ ਜੋ ਸ਼ਬਦ ਬੋਲਿਆ ਜਾਂਦਾ ਹੈ, ਜਾਂ ਤੁਸੀਂ ਪੀਰਾਂ ਨੂੰ ਮੰਨਦੇ ਹੋ, ਕਿਸੇ ਵੀ ਗੁਰੂ ਧਰਮ ਨੂੰ, ਕਿਸੇ ਵੀ ਧਰਮ ਨੂੰ ਮੰਨਦੇ ਹੋ, ਸੋ ਆਪੋ ਆਪਣੇ ਗੁਰੂ 'ਤੇ ਤੁਸੀਂ ਇਹ ਪਹਿਰਾ ਲਗਾ ਸਕਦੇ ਆ। ਇਹ ਸੋਚਣਾ ਹੈ ਕਿ ਮਾਲਕਾ ਮੈਂ ਤੇਰੇ ਲਈ ਇਹ ਸੁਣ ਰਿਹਾ ਹਾਂ। ਸੋ ਸ਼ਬਦ ਕੁਛ ਇਸ ਤਰ੍ਹਾਂ ਹੈ: ਤਨ ਤੱਕੜੀ ਤੇ ਮਨ ਵਣਜਾਰਾ, ਤੂੰ ਸੌਦਾ ਕਰੀ ਸੋਚ ਸੋਚ ਕੇ। ਤਨ ਤੱਕੜੀ ਤੇ ਮਨ ਵਣਜਾਰਾ, ਤੂੰ ਸੌਦਾ ਕਰੀ ਸੋਚ ਸੋਚ ਕੇ। ਇਸ ਤਨ ਦੇ ਨੇ ਨੌ ਦਰਵਾਜ਼ੇ, ਇਸ ਤਨ ਦੇ ਨੇ ਨੌ ਦਰਵਾਜ਼ੇ, ਤੇ ਦਸਵਾਂ ਗੁਰੂ ਪਿਆਰਾ, ਤੂੰ ਸੌਦਾ ਕਰੀ ਸੋਚ ਸੋਚ ਕੇ। ਤਨ ਤੱਕੜੀ ਤੇ ਮਨ ਵਣਜਾਰਾ, ਤੂੰ ਸੌਦਾ ਕਰੀ ਸੋਚ ਸੋਚ ਕੇ। ਇਸ ਤਨ ਅੰਦਰ ਹੀਰੇ ਮੋਤੀ, ਇਸ ਤਨ ਅੰਦਰ ਹੀਰੇ ਮੋਤੀ, ਤੇ ਕੋਈ ਬਿਰਲਾ ਹੀ ਪਰਖਣਹਾਰਾ, ਤੂੰ ਸੌਦਾ ਕਰੀ ਸੋਚ ਸੋਚ ਕੇ। ਤਨ ਤੱਕੜੀ ਤੇ ਮਨ ਵਣਜਾਰਾ, ਤੂੰ ਸੌਦਾ ਕਰੀ ਸੋਚ ਸੋਚ ਕੇ। ਇਸ ਤਨ ਅੰਦਰ ਜੋਤ ਹੈ ਜਗਦੀ, ਇਸ ਤਨ ਅੰਦਰ ਜੋਤ ਹੈ ਜਗਦੀ, ਬਿਨ ਬਾਤੀ ਬਿਨ ਤੇਲ ਤੂੰ ਸੌਦਾ ਕਰੀਂ ਸੋਚ ਸੋਚ ਕੇ। ਤਨ ਤੱਕੜੀ ਤੇ ਮਨ ਵਣਜਾਰਾ, ਤੂੰ ਸੌਦਾ ਕਰੀਂ ਸੋਚ ਸੋਚ ਕੇ। ਭਵ ਸਾਗਰ ਪਿਆ ਠਾਠਾਂ ਮਾਰੇ, ਭਵ ਸਾਗਰ ਪਿਆ ਠਾਠਾਂ ਮਾਰੇ, ਉਥੋਂ ਸਤਿਗੁਰ ਲਗਾਵਣ ਵਾਲਾ, ਤੂੰ ਸੌਦਾ ਕਰੀਂ ਸੋਚ ਸੋਚ ਕੇ। ਤਨ ਤੱਕੜੀ ਤੇ ਮਨ ਵਣਜਾਰਾ, ਤੂੰ ਸੌਦਾ ਕਰੀਂ ਸੋਚ ਸੋਚ ਕੇ। ਸੋ ਜਿਵੇਂ ਕਿ ਇਹ ਸ਼ਬਦ ਦੇ ਕੁਝ ਅਰਥ ਨੇ, ਅਰਥ ਕੀ ਨੇ ਆਪਾਂ ਥੋੜ੍ਹੀ ਇਹਦੇ ਬਾਰੇ ਵਿਆਖਿਆ ਵੀ ਕਰਾਂਗੇ ਜੀ। ਜਿਵੇਂ ਕਿ ਇੱਥੇ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ ਕਿ ਤਨ ਤੱਕੜੀ ਤੇ ਮਨ ਵਣਜਾਰਾ। ਸੋ ਜੋ ਮਨ ਹੈ ਉਹ ਹਰ ਪਾਸੇ ਨੂੰ ਲੋਚਦਾ ਹੈ ਕਿ ਮੈਂ ਆਹ ਵੀ ਕਰ ਲਵਾਂ, ਆਹ ਵੀ ਕਰ ਲਵਾਂ। ਅਤੇ ਇੱਥੇ ਕਿਹਾ ਹੈ ਕਿ ਸੌਦਾ ਕਰੀਂ ਸੋਚ ਸੋਚ ਕੇ। ਸੋ ਜਦੋਂ ਅਸੀਂ ਕਿਸੇ ਨਾਲ ਬੇਈਮਾਨੀ ਕਰਦੇ ਹਾਂ, ਉੱਥੇ ਸੋਚਣ ਦੀ ਜ਼ਰੂਰਤ ਆ, ਕਿਸੇ ਨਾਲ ਠੱਗੀ ਕਰਦੇ ਹਾਂ, ਸੋਚਣ ਦੀ ਜ਼ਰੂਰਤ ਆ, ਕਿਤੇ ਕਿਸੇ ਦੀ ਹੈਲਪ ਕਰਨ ਦੀ ਜ਼ਰੂਰਤ ਆ, ਪਰ ਅਸੀਂ ਦੁਨੀਆਂਦਾਰੀ ਦੀ ਵਜ੍ਹਾ ਨਾਲ ਚੁੱਪ ਕਰ ਜਾਂਦੇ, ਸੱਚ ਨਹੀਂ ਬੋਲਦੇ, ਉੱਥੇ ਵੀ ਇਹ ਸੌਦਾ ਸੋਚ ਕੇ ਕਰਨਾ ਚਾਹੀਦਾ ਆ। ਕਹਿੰਦੇ ਕਿ ਤਨ ਤੱਕੜੀ ਹੈ ਮਨ ਵਣਜਾਰਾ, ਤੂੰ ਸੌਦਾ ਕਰੀਂ ਸੋਚ ਸੋਚ ਕੇ। ਸੋ ਇਹ ਬਹੁਤ ਡੂੰਘੇ ਅਰਥ ਨੇ ਜੇਕਰ ਇਹਨਾਂ ਨੂੰ ਸਮਝ ਲਿਆ ਜਾਵੇ। ਨਾਲ ਹੀ ਕਹਿੰਦੇ ਨੇ ਕਿ ਇਸ ਤਨ ਦੇ ਨੇ ਨੌ ਦਰਵਾਜ਼ੇ ਤੇ ਦਸਵਾਂ ਗੁਰਦੁਆਰਾ। ਗੁਰਦੁਆਰਾ ਕਹਿ ਲਓ ਜਾਂ ਗੁਰੂ ਪਿਆਰਾ ਕਹਿ ਲਓ, ਇੱਕ ਹੀ ਗੱਲ ਆ, ਕਿਉਂਕਿ ਦਸਵਾਂ ਦਵਾਰ ਜੋ ਹੈ ਉਹ ਪਰਮਾਤਮਾ ਦੇ ਘਰ ਦਾ ਹੈ। ਇਹ ਨੌ ਦਰਵਾਜ਼ੇ ਪਾਰ ਕਰਕੇ ਦਸਵੇਂ ਵਿੱਚ ਜਾਣਾ ਹੈ। ਸੋ ਇਹ ਨੌ ਦਰਵਾਜ਼ੇ ਪਾਰ ਕਰਨੇ ਪੈਂਦੇ ਨੇ, ਫਿਰ ਦਸਵਾਂ ਦਵਾਰ ਖੁੱਲ੍ਹਦਾ ਹੈ ਜੀ। ਸੋ ਇਹ ਖੁੱਲ੍ਹਦਾ ਸੇਵਾ ਸਿਮਰਨ ਦੇ ਜ਼ੋਰ 'ਤੇ ਹੈ। ਜਿਹੜਾ ਇਨਸਾਨ ਤਾਂ ਦਸਵੇਂ ਦਵਾਰ ਤੱਕ ਪਹੁੰਚ ਜਾਂਦਾ ਹੈ ਜੀ, ਉਹਦੇ ਤਾਂ ਰੌਲੇ ਹੀ ਸਾਰੇ ਖਤਮ ਹੋ ਜਾਂਦੇ ਨੇ, ਸੱਚਾਈ ਨੂੰ ਜਾਣ ਲੈਂਦਾ ਹੈ ਜੀ। ਸੋ ਨਾਲ ਹੀ ਪੈਰਾ ਹੈ ਕਿ ਇਸ ਤਨ ਅੰਦਰ ਹੀਰੇ ਮੋਤੀ ਕੋਈ ਵਿਰਲਾ ਪਰਖਣਹਾਰਾ। ਸੋ ਇਸ ਤਨ ਦੇ ਅੰਦਰ ਉਹ ਪਰਮਾਤਮਾ ਬੈਠਾ ਹੋਇਆ ਆ, ਉਹਨੂੰ ਕੋਈ ਵਿਰਲੀ ਰੂਹ ਹੀ ਪਰਖਦੀ ਹੈ, ਵਿਰਲੀ ਰੂਹ ਹੀ ਉਸ ਚੀਜ਼ ਨੂੰ ਜਾਣ ਪਾਉਂਦੀ ਹੈ। ਸੋ ਜਿਹੜੇ ਮਨ ਟਿਕਾ ਲੈਂਦੇ ਆ ਕਿ ਅਸੀਂ ਪਰਮਾਤਮਾ ਦੇ ਨਾਲ ਜੁੜਨਾ ਹੈ ਅਤੇ ਪਰਮਾਤਮਾ ਨੂੰ ਅੰਦਰੋਂ ਹੀ ਤਲਾਸ਼ ਕਰਨਾ ਆ, ਉਹ ਇਸ ਗੱਲ ਦੀ ਪਰਖ ਕਰ ਲੈਂਦੇ ਨੇ ਕਿ ਸਾਡੇ ਅੰਦਰ ਹੀ ਸਭ ਕੁਛ ਹੈ। ਹੀਰੇ ਮੋਤੀ ਉਹ ਪਰਮਾਤਮਾ ਦੇ ਨਾਮ ਨੂੰ ਕਿਹਾ ਗਿਆ ਹੈ।
ਸੋ ਪਰਮਾਤਮਾ ਨੂੰ ਕਿਹਾ ਗਿਆ ਆ, ਅੰਦਰੋਂ ਹੀ ਸਿਮਰ ਕੇ ਉਹ ਅਸੀਂ ਹੀਰੇ ਨੂੰ ਪਾ ਸਕਦੇ ਹਾਂ। ਸੋ ਨਾਲ ਹੀ ਇਹਦੇ ਪੈਰਾ ਹੈ ਕਿ ਇਸ ਤਨ ਅੰਦਰ ਜੋਤ ਹੈ ਜਗਦੀ, ਬਿਨ ਬਾਤੀ ਬਿਨ ਤੇਲ। ਹੁਣ ਹਰ ਇੱਕ ਦੇ ਅੰਦਰ ਜੋਤ ਜਗਦੀ ਹੈ, ਪਰ ਦਿਸਦੀ ਨਹੀਂ। ਦਿਸਦੀ ਉਹਨੂੰ ਹੈ ਜਿਹੜਾ ਪਰਮਾਤਮਾ ਨੂੰ ਜਾਣ ਲੈਂਦਾ ਹੈ ਕਿ ਉਹ ਪਰਮਾਤਮਾ ਨੇ ਸਾਡੇ ਅੰਦਰ ਇਹ ਜੋਤ ਜਗਾਈ ਆ, ਜਿਹਦੀ ਬਦੌਲਤ ਅਸੀਂ ਅੱਜ ਤੁਰੇ ਫਿਰਦੇ ਹਾਂ, ਬੋਲ ਸਕਦੇ, ਕੰਮ ਕਾਰ ਕਰ ਸਕਦੇ, ਪਰਮਾਤਮਾ ਦੇ ਨਾਮ ਨੂੰ ਸਿਮਰ ਸਕਦੇ ਹਾਂ। ਤੇ ਜਿਸ ਦਿਨ ਇਹ ਪਰਮਾਤਮਾ ਰੂਪੀ ਤੇਲ ਇਸ ਜੋਤ ਵਿੱਚੋਂ ਖਤਮ ਹੋ ਗਿਆ ਤੇ ਸਾਨੂੰ ਇਹ ਸਰੀਰ ਤਿਆਗਣਾ ਪੈਣਾ ਹੈ ਜੀ। ਸੋ ਇਸ ਮਨ ਦੇ ਅੰਦਰ ਦੇਖੋ ਪਰਮਾਤਮਾ ਨੇ ਕਿਵੇਂ ਜੋਤ ਜਗਾਈ ਆ, ਨਾ ਕੋਈ ਤੇਲ ਆ, ਨਾ ਕੋਈ ਬੱਤੀ ਆ, ਤੇ ਬਸ ਉਹ ਪਰਮਾਤਮਾ ਦੇ ਆਸਰੇ ਹਰ ਕੋਈ ਤੁਰਿਆ ਫਿਰਦਾ ਹੈ। ਜਿਹੜੇ ਸਮਝ ਲੈਣਗੇ ਜਲਦ ਹੀ ਇਹਨਾਂ ਗੱਲਾਂ ਨੂੰ, ਉਹਨਾਂ ਦੇ ਰੌਲੇ ਸਭ ਖਤਮ ਹੋ ਜਾਂਦੇ ਨੇ। ਸੋ ਨਾਲ ਹੀ ਇੱਥੇ ਗੱਲ ਕੀਤੀ ਆ, ਕਹਿੰਦੇ ਕਿ ਭਵ ਸਾਗਰ ਪਿਆ ਠਾਠਾ ਮਾਰੇ। ਕਹਿੰਦੇ ਭਵ ਸਾਗਰ ਤੋਂ ਜੇ ਪਾਰ ਲੰਘਣਾ ਹੈ ਤੇ ਗੁਰੂ ਦਾ ਸਹਾਰਾ ਹੋਣਾ ਜ਼ਰੂਰੀ ਹੈ। ਭਵ ਸਾਗਰ ਤੋਂ ਪਾਰ ਉਹ ਰੂਹਾਂ ਆਸਾਨੀ ਨਾਲ ਲੰਘ ਸਕਦੀਆਂ ਹੈ ਜਿਹੜੀਆਂ ਗੁਰੂ ਵਾਲੀਆਂ ਹੈ, ਨਾਮ ਸਿਮਰਦੀਆਂ। ਉੱਥੇ ਕੋਈ ਆਪਣਾ ਨਹੀਂ ਜਿਹਨੇ ਬਾਂਹ ਫੜ ਕੇ ਲੈ ਜਾਣਾ, ਸਿਰਫ ਇੱਕ ਗੁਰੂ ਨੇ ਬਾਂਹ ਫੜ ਕੇ ਪਾਰ ਲਗਾਉਣਾ ਆ। ਕਹਿੰਦੇ ਉੱਥੋਂ ਸਤਿਗੁਰ ਲੰਘਾਵਣ ਵਾਲਾ, ਉੱਥੇ ਸਿਰਫ ਇੱਕ ਸਤਿਗੁਰ ਹੀ ਕੰਮ ਆਉਂਦਾ ਹੈ ਤੇ ਉੱਥੋਂ ਦੀ ਸਿਰਫ ਇੱਕ ਸਤਿਗੁਰ ਹੀ ਐਸੀ ਤਾਕਤ ਹੈ ਜਿਹੜੀ ਸਾਨੂੰ ਭਵ ਸਾਗਰ ਪਾਰ ਕਰਾ ਦੇਗੀ। ਸੋ ਇਹ ਗੱਲਾਂ ਦੇ ਬਹੁਤ ਡੂੰਘੇ ਮਤਲਬ ਨੇ ਜੇਕਰ ਇਹਨਾਂ 'ਤੇ ਖੋਜ ਕੀਤੀ ਜਾਵੇ ਤੇ ਬਾਕੀ ਆਪੋ ਆਪਣਾ ਗਿਆਨ ਹੁੰਦਾ ਹੈ। ਕੋਈ ਨਾਮ ਸਿਮਰਦਾ ਹੈ, ਕਿਸੇ ਤਰ੍ਹਾਂ ਦਾ ਗਿਆਨ ਅੰਦਰੋਂ ਪ੍ਰਗਟ ਹੁੰਦਾ ਹੈ ਤੇ ਕਿਸੇ ਨੂੰ ਕਿਸੇ ਤਰ੍ਹਾਂ ਦਾ। ਪਰ ਜਿੱਦਾਂ ਜਿੱਦਾਂ ਕਿਸੇ ਦਾ ਹਿਸਾਬ ਕਿਤਾਬ ਜੁੜਿਆ ਹੁੰਦਾ ਹੈ, ਉਸ ਉਸ ਹਿਸਾਬ ਦੇ ਨਾਲ ਹੀ ਗਿਆਨ ਆਉਣਾ ਸ਼ੁਰੂ ਹੁੰਦਾ ਹੈ। ਪਰ ਗਿਆਨ ਉਦੋਂ ਆਉਂਦਾ ਹੈ, ਉਦੋਂ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਜਦੋਂ ਅਸੀਂ ਸਤਸੰਗ ਕਰਦੇ ਹਾਂ, ਗੁਰੂ ਚਰਨਾਂ ਨਾਲ ਜੁੜਦੇ ਹਾਂ, ਸੰਗਤ ਕਰਦੇ ਹਾਂ, ਮਹਿਮਾ ਸੁਣਦੇ ਮਾਲਕ ਦੀ ਤੇ ਉਹ ਗੱਲਾਂ 'ਤੇ ਗੌਰ ਕਰਕੇ ਉਹ ਰਮਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ ਤੇ ਅੰਦਰੋਂ ਹੀ ਫਿਰ ਸਵਾਲਾਂ ਦੇ ਜਵਾਬ ਮਿਲਣੇ ਸ਼ੁਰੂ ਹੋ ਜਾਂਦੇ ਨੇ ਜੀ। ਸੋ ਇਹ ਸ਼ਬਦ ਚੰਗਾ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ, ਜਿਨ੍ਹਾਂ ਦੇ ਮਨ ਨੂੰ ਸਕੂਨ ਪਹੁੰਚਿਆ ਹੈ। ਸੋ ਇਸੇ ਤਰ੍ਹਾਂ ਦੀਆਂ ਵੀਡੀਓ ਸੁਣਨ ਦੇਖਣ ਲਈ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।